ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੁਣ ਨਾ ਸਾਡੇ ਸ਼ਾਮ ਹੋ ਗਈ ਸੀਗੀ ਤੇ ਸਾਡੇ ਵੱਜੇ ਨੇ ਪੰਜ ਹਲੇ, ਪਰ ਤੁਸੀਂ ਕੈਮਰੇ 'ਚ ਦੇਖੋ, ਸਾਡੇ ਨਾ ਧੁੰਦ ਬਹੁਤ ਹੀ ਤੇ ਐਂ ਲੱਗਦਾ ਜਿਵੇਂ ਸਨੋ ਪੈਂਦੀ ਹੁੰਦੀ ਹੈ ਤੇ ਠੰਡ ਬਹੁਤ ਹੈ ਤੇ ਕੁਝ ਬਣਾਉਣ ਨੂੰ ਨਾ ਦਿਲ ਨਹੀਂ ਸੀ ਕਰਦਾ ਪਿਆ। ਤੇ ਸੋ ਮੈਂ ਸੋਚਿਆ ਕਿ ਮੈਂ ਨਾ ਇੱਕ ਈਜ਼ੀ ਜਿਹਾ ਰੈਪ ਹੀ ਬਣਾ ਲਾਂ ਰਾਤ ਦੇ ਡਿਨਰ ਲਈ, ਹਲਕਾ ਫੁਲਕਾ ਜਿਹਾ, ਤੇ ਨਾਲ ਹੀ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਵਾਂ। ਸੋ ਚਲੋ ਆਓ ਹੁਣ ਆਪਾਂ ਬਣਾਉਂਦੇ ਹਾਂ ਰੈਪ। ਰੈਪ ਬਣਾਉਣ ਦੇ ਲਈ ਬਣਾਉਣ ਦੇ ਲਈ ਨਾ ਮੈਂ ਲੈ ਲਿਆ ਪਨੀਰ, ਖੀਰਾ, ਤਿੰਨੋਂ ਤਰ੍ਹਾਂ ਦੀਆਂ ਕੈਪਸਿਕਮ ਨੇ, ਐਵੋਕਾਡੋ ਹੈ, ਆ ਮੇਰੀ ਫੇਵਰੇਟ ਸੀਜ਼ਨਿੰਗ ਹੈ ਜਿਹੜੀ ਮੈਂ ਤੁਹਾਨੂੰ ਵਿਖਾਉਂਦੀ ਹੁੰਦੀ ਆ, ਮੂੰਗਫਲੀਆਂ। ਆ ਮੈਂ ਡਰੈਸਿੰਗ ਬਣਾਈ ਸੀਗੀ ਸੈਲਡ 'ਚ ਪਾਉਣ ਲਈ ਤੇ ਹੁਣ ਇਹ ਮੇਰੇ ਕੋਲ ਬਚੀ ਸੀ ਤਾਂ ਆਪਾਂ ਰੈਪ 'ਚ ਪਾਵਾਂਗੇ। ਸੈਲਡ ਹੈ, ਸੈਲਡ ਲੀਵਸ ਨੇ। ਤੇ ਆਪਾਂ ਨਾ ਇੱਕ ਪੈਨ ਨੂੰ ਹੀਟ ਅਪ ਕਰ ਲਿਆ ਤੇ ਉਹਦੇ 'ਚ ਪਾ ਲਿਆ ਤੇਲ, ਉਹਦੇ 'ਚ ਪਾ ਲਿਆ ਆਇਲ ਜੋ ਵੀ ਤੁਸੀਂ ਖਾਂਦੇ ਹੋ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪਨੀਰ ਸਲਾਈਸਿਸ ਨੇ ਨਾ, ਆਪਾਂ ਇਹਨੂੰ ਸ਼ੈਲੋ ਫਰਾਈ ਜਿਹਾ ਕਰ ਲਵਾਂਗੇ ਤਾਂ ਕਿ ਇਹਦਾ ਨਾ ਕੱਚਾਪਨ ਜਿਹਾ ਮਰ ਜਾਏ ਪਨੀਰ ਦਾ। ਤੇ ਆਪਾਂ ਇਹਦੇ ਉੱਪਰ ਪਾ ਦਾਂਗੇ ਇਹ ਵਾਲੀ ਸੀਜ਼ਨਿੰਗ ਜਿਹੜੀ ਕਿ ਉਹ ਨਾਲ ਹੀ ਸੌਟੇ ਹੋ ਜਾਊਗੀ ਤੇ ਬੜਾ ਵਧੀਆ ਫਲੇਵਰ ਆਊਗਾ। ਨਾਲ ਹੀ ਨਾ ਥੋੜਾ ਜਿਹਾ ਨਮਕ ਪਾ ਦਿੱਤਾ ਪਨੀਰ ਦੇ ਉੱਪਰ ਤਾਂ ਕਿ ਇਹ ਸੀਜ਼ਨਿੰਗ 'ਚ ਇੰਨਾ ਨਮਕ ਨਹੀਂ ਹੁੰਦਾ ਹੈਗਾ, ਸਿਰਫ ਉਹ ਫਲੇਵਰ ਲਈ ਹੁੰਦੀ ਹੈ। ਸੋ ਹੁਣ ਥੋੜਾ ਜਿਹਾ ਆਪਾਂ ਨਮਕ ਪਾ ਦਿੱਤਾ ਤੇ ਆਪਾਂ ਹੁਣ ਇਹਨੂੰ ਤਿੰਨ ਤੋਂ ਚਾਰ ਮਿੰਟ ਹੀ ਲੱਗਣੇ ਆ ਤੇ ਆਪਾਂ ਇਹਨੂੰ ਕਰ ਲਾਂਗੇ ਸ਼ੈਲੋ ਫਰਾਈ। ਇਹ ਨਾ ਆਪਾਂ ਰੈਪ ਬਣਾਉਨੇ ਆ ਮਾਰਕੀਟ ਚੋਂ ਜਿਹੜੇ ਦੂਜੇ ਰੈਪ ਮਿਲਦੇ ਨੇ, ਤੋਰਤੀਆ ਵਗੈਰਾ, ਪਰ ਅੱਜ ਨਾ ਮੇਰੇ ਕੋਲ ਰਾਈਸ ਸ਼ੀਟਸ ਪਈਆਂ ਸੀਗੀਆਂ ਇੱਕ ਤਰ੍ਹਾਂ ਦੇ ਨਾ, ਇਹ ਜਿਵੇਂ ਇੰਡੀਆ ਆਪਾਂ ਚੌਲਾਂ ਦੇ ਪਾਪੜ ਨਹੀਂ ਬਣਾਈਦੇ, ਇਹ ਉਹ ਚੀਜ਼ ਹੈ, ਪਰ ਇਹ ਚਾਈਨੀਜ਼ ਵੇ ਨਾਲ ਬਣੀ ਹੋਈ ਹੈ, ਚਾਈਨੀਜ਼ ਤਰੀਕੇ ਨਾਲ। ਸੋ ਮੈਂ ਇਹ ਵੀ ਲੈ ਕੇ ਆਉਣੀ ਆ ਘਰੇ ਤੇ ਹੁਣ ਆਪਾਂ ਅੱਜ ਬਣਾਵਾਂਗੇ ਇਹਦੇ ਨਾਲ ਰੈਪ। ਸੋ ਆਪਾਂ ਕੀ ਕਰਨਾ, ਆਪਾਂ ਨਾ ਦੋ ਦੋ ਤੋਂ ਤਿੰਨ ਜਿਹੜੀਆਂ ਰਾਈਸ ਸ਼ੀਟ ਨੇ ਨਾ, ਐਵੇਂ ਪਾਣੀ 'ਚ ਪਲੇਟ 'ਚ ਪਾ ਕੇ ਇਹਨਾਂ ਨੂੰ ਡਿਪ ਕਰਕੇ ਨਾ ਪੰਜ ਤੋਂ ਸੱਤ ਮਿੰਟ ਲਈ ਰੱਖ ਦੇਵਾਂਗੇ। ਤੇ ਇਹਨਾਂ ਨੂੰ ਕੁੱਕ ਬਸ ਇਹ ਇਹਨਾਂ ਨੂੰ ਐਵੇਂ ਪਾਣੀ 'ਚ ਡਿਪ ਕਰੋ ਤੇ ਇਹ ਪੰਜ ਤੋਂ ਸੱਤ ਮਿੰਟ ਬਾਅਦ ਨਾ ਇਹ ਆਪੇ ਹੀ ਸੌਫਟ ਹੋ ਜਾਣਗੀਆਂ ਤੇ ਖਾਣ ਵਾਸਤੇ ਰੈਡੀ ਹੋ ਜਾਣਗੀਆਂ। ਤੇ ਸੋ ਹੁਣ ਆਪਾਂ ਤਿੰਨ ਪੇਪਰ ਸ਼ੀਟਸ ਜਿਹੜੀਆਂ ਨੇ ਨਾ, ਉਹ ਆਪਾਂ ਪਾਣੀ 'ਚ ਡਿਪ ਕਰਕੇ ਰੱਖ ਦਾਂਗੇ। ਤੇ ਹੁਣ ਆਪਾਂ ਚੱਲਦੇ ਆ ਅਗਲੀ ਰੈਸਪੀ ਵੱਲ। ਤੇ ਹੁਣ ਆਪਣਾ ਪਨੀਰ ਵੀ ਦੇਖੋ ਹਲਕਾ ਹਲਕਾ ਸੌਟੇ ਹੋ ਗਿਆ, ਸਲੋ ਤੇ ਹੀ ਰੱਖਿਆ ਹੋਇਆ। ਤੇ ਬਸ ਹੁਣ ਆਪਾਂ ਬਣਾਉਂਦੇ ਆ ਰੈਪ। ਨਾ ਆਪਣਾ ਪਨੀਰ ਸੌਟੇ ਹੋ ਗਿਆ ਤੇ ਮੈਂ ਇਸੇ ਹੀ ਪੈਨ ਦੇ ਵਿੱਚ ਨਾ, ਮੇਰੇ ਕੋਲ ਆਹ ਥੋੜੀ ਜਿਹੀ ਭੁੰਨੀਆਂ ਹੋਈਆਂ ਮੂੰਗਫਲੀਆਂ ਨੇ, ਇਹ ਮੈਂ ਪੰਜ ਕੁ ਮਿੰਟ ਲਈ ਨਾ ਬਸ ਇਹਨਾਂ ਨੂੰ ਰੋਸਟ ਕਰ ਲਵਾਂਗੀ ਐਵੇਂ ਹੀ, ਜਿਹੜਾ ਪੈਨ ਦੇ ਵਿੱਚ ਫਲੇਵਰ ਹੈ ਨਾ ਉਹ ਸਾਰਾ ਇਹਨਾਂ ਦੇ ਵਿੱਚ ਆ ਜਾਏਗਾ, ਕਿਉਂਕਿ ਇਹ ਫਿਰ ਜਿਹੜੀਆਂ ਪੀਨਟ ਨੇ ਨਾ ਇਹ ਆਪਾਂ ਰੈਪ ਦੇ ਵਿੱਚ ਪਾਵਾਂਗੇ, ਇਹਨਾਂ ਦਾ ਕਰੰਚ ਨਾ ਬੜਾ ਵਧੀਆ ਲੱਗਦਾ।
ਸੋ ਬਸ ਇਹਨੂੰ ਨਾ ਸਲੋ ਤੇ ਹੀ ਬਸ ਪੰਜ ਪੰਜ ਕੁ ਮਿੰਟ ਲਈ ਨਾ ਤੁਸੀਂ ਐਵੇਂ ਰੱਖ ਦੇਣਾ ਤੇ ਇਹਦਾ ਜਿਹੜਾ ਕਰੰਚ ਹੋਊਗਾ ਉਹ ਬਹੁਤ ਵਧੀਆ ਲੱਗਦਾ ਹੁੰਦਾ, ਇਹ ਕਰੰਚੀ ਹੋ ਜਾਣਗੀਆਂ ਪੀਨਟ। ਸੋ ਹੁਣ ਆਪਾਂ ਅਸੈਂਬਲ ਕਰਨੇ ਆ ਆਪਣਾ ਰੈਪ। ਦੇਖੋ, ਆਪਣੀਆਂ ਸ਼ੀਟ ਨਾ ਬਿਲਕੁਲ ਟਰਾਂਸਪੇਰੈਂਟ ਹੋ ਗਈਆਂ ਨੇ, ਬਿਲਕੁਲ ਨਰਮ ਹੋ ਗਈਆਂ ਨੇ ਤੇ ਹੁਣ ਆਪਾਂ ਇਹਨੂੰ ਕਰਾਂਗੇ ਅਸੈਂਬਲ। ਸਭ ਤੋਂ ਪਹਿਲਾਂ ਨਾ ਤੁਸੀਂ ਐਵੇਂ ਸ਼ੀਟਸ ਕੱਢ ਕੇ ਇੱਕ ਪਲੇਟਫਾਰਮ ਹੋਵੇ ਤੁਹਾਡਾ ਕੋਈ, ਜਿਵੇਂ ਚੋਪਿੰਗ ਬੋਰਡ ਹੋਵੇ ਜਾਂ ਪਲੇਟ ਹੋਵੇ, ਉਹਦੇ ਤੇ ਰੱਖ ਲੈਣੀਆਂ ਨੇ ਤੇ ਚੰਗੀ ਤਰ੍ਹਾਂ ਮੇਕ ਸ਼ੋਰ ਕਰਨਾ ਕਿ ਇਹਨਾਂ 'ਚ ਪਾਣੀ ਨਾ ਹੋਏ ਬਿਲਕੁਲ ਵੀ, ਮਤਲਬ ਇਹ ਡਰਾਈ ਹੋਣ, ਨਿਚੋੜ ਲੈਣਾ ਇਹਨਾਂ ਨੂੰ। ਤੇ ਉਸ ਤੋਂ ਬਾਅਦ ਨਾ ਮੈਂ ਇਹਦੇ ਉੱਤੇ ਸੈਲਡ ਲੀਫ ਰੱਖ ਲਿਆ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਆਹ ਵਾਲੀ ਆਹ ਵਾਲੀ ਡਰੈਸਿੰਗ ਹੈ, ਜਿਹੜੀ ਆਹ ਵਾਲੀ ਸੌਸ ਹੈ, ਇਹ ਮੈਂ ਘਰੇ ਹੀ ਬਣਾਈ ਹੈ ਦਹੀਂ ਨਾਲ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਗਰ ਤੁਹਾਨੂੰ ਇਹਦੀ ਰੈਸਪੀ ਚਾਹੀਦੀ ਹੈ। ਬੜੀ ਵਧੀਆ ਲੱਗਦੀ ਹੈ ਸੈਲਡ ਦੇ ਵਿੱਚ ਪਾਈ ਹੋਈ ਤੇ ਇਹ ਹੈਲਦੀ ਵੀ ਹੈ। ਜਿਹੜੀਆਂ ਆਪਾਂ ਮਾਰਕੀਟ ਚੋਂ ਡਰੈਸਿੰਗ ਵਗੈਰਾ ਲੈ ਕੇ ਆਉਂਦੇ ਆ ਨਾ, ਉਹ ਹੈਲਦੀ ਨਹੀਂ ਹੁੰਦੀਆਂ ਹੈਗੀਆਂ ਇੰਨੀਆਂ, ਉਹਨਾਂ ਦੇ ਵਿੱਚ ਜ਼ਰੂਰਤ ਤੋਂ ਜ਼ਿਆਦਾ ਜਿਵੇਂ ਨਮਕ ਜਾਂ ਮਿੱਠਾ ਜਾਂ ਤੇਲ ਪਾਇਆ ਹੁੰਦਾ। ਪਰ ਇਹ ਘਰੇ ਬਣਾਈ ਹੋਈ ਹੈ, ਬਿਲਕੁਲ ਹੈਲਦੀ ਹੈ, ਦਹੀਂ ਨਾਲ ਬਣੀ ਹੋਈ ਹੈ। ਸੋ ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਿਓ ਤਾਂ ਮੈਂ ਇਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹੁਣ ਜਿਹੜੀ ਆਪਣੀ ਆਹ ਡਰੈਸਿੰਗ ਹੈ ਨਾ, ਆਪਾਂ ਐਵੇਂ ਸਾਰੇ ਲੀਵਸ ਤੇ ਲਾ ਲੈਣੀ ਆ, ਸਪਰੈਡ ਕਰ ਲੈਣੀ ਹੈ ਚੰਗੀ ਤਰ੍ਹਾਂ। ਨਾ ਮੈਂ ਤੇ ਲੀਫ ਤੇ ਰੱਖ ਲਈ ਹੈ ਤੇ ਹੁਣ ਨਾ ਮੈਂ ਆ ਜਿੰਨੀਆਂ ਵੀ ਸਬਜ਼ੀਆਂ ਨੇ ਇਹਨਾਂ ਨੂੰ ਇੱਥੇ ਐਵੇਂ ਕਰਕੇ ਨਾ ਵਾਰੀ ਵਾਰੀ ਸਾਰਿਆਂ ਨੂੰ ਅਸੈਂਬਲ ਕਰ ਲਾਂਗੀ ਤਾਂ ਕਿ ਆਪਣਾ ਰੈਪ ਫੋਲਡ ਹੋਵੇ ਨਾ। ਇੱਥੇ ਸਾਰੀਆਂ ਦੇਖੋ ਸਬਜ਼ੀਆਂ ਅਸੈਂਬਲ ਕਰ ਲਈਆਂ ਨੇ ਤੇ ਹੁਣ ਜਿਹੜੀ ਆਪਣੀ ਆ ਦਹੀਂ ਵਾਲੀ ਸੌਸ ਹੈ, ਇਹਨੂੰ ਇਹਨਾਂ ਨੂੰ ਸਬਜ਼ੀਆਂ ਦੇ ਉੱਪਰ ਪਾ ਦੇਵਾਂਗੇ। ਜਿੰਨੀ ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਸੌਸ ਪਾ ਸਕਦੇ ਹੋ ਜੋ ਤੁਹਾਨੂੰ ਪਸੰਦ ਹੈ। ਤੇ ਹੁਣ ਨਾ ਮੈਨੂੰ ਆ ਮੈਗੀ ਦੀ ਨਾ ਹੌਟ ਐਂਡ ਸਵੀਟ ਬਹੁਤ ਵਧੀਆ ਲੱਗਦੀ ਹੈ, ਤਾਂ ਮੈਂ ਥੋੜੀ ਜਿਹੀ ਇਹ ਵੀ ਪੋਰ ਕਰ ਦੂੰਗੀ ਉੱਪਰ ਤਾਂ ਕਿ ਇਹਦਾ ਵੀ ਵਧੀਆ ਜਿਹਾ ਫਲੇਵਰ ਆਵੇ, ਜਿਹੜੀਆਂ ਸਬਜ਼ੀਆਂ ਨੇ ਉਹ ਫਿੱਕੀਆਂ ਨਾ ਲੱਗਣ। ਸੋ ਹੁਣ ਆਪਾਂ ਇਹਨੂੰ ਕਰ ਦਾਂਗੇ ਰੈਪ। ਦੇਖੋ, ਸੋ ਹੁਣ ਨਾ ਦੇਖੋ ਆਪਾਂ ਇਹਨੂੰ ਰੈਪ ਕਰ ਲਿਆ। ਇਹਨੂੰ ਨਾ ਬੜੀ ਕੇਅਰਫੁਲੀ ਜੀ ਰੈਪ ਕਰਨਾ ਕਿਉਂਕਿ ਇਹ ਨਾ ਥੱਲੇ ਜਿਹੜੀਆਂ ਸ਼ੀਟਸ ਨੇ ਇਹ ਇਹਦੇ ਨੀਚੇ ਚਿਪਕ ਜਾਂਦੀਆਂ ਨੇ। ਸੋ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਇਹਨੂੰ ਆਰਾਮ ਨਾਲ ਫੋਲਡ ਕਰੋ ਤਾਂ ਕਿ ਇਹ ਫਟਣ ਨਾ। ਤੇ ਹੁਣ ਆਪਾਂ ਇਹਨੂੰ ਕੱਟ ਲੈਂਦੇ ਆ ਪੀਸਿਸ ਵਿੱਚ ਤੇ ਫਿਰ ਕਰਨੇ ਆ ਅਸੈਂਬਲ। ਦੇਖੋ, ਆਪਾਂ ਇਹਨੂੰ ਪੀਸਿਸ ਵਿੱਚ ਕੱਟ ਲਿਆ ਤੇ ਕਿੰਨਾ ਨੀਟ ਐਂਡ ਕਲੀਨ ਕੱਟਿਆ ਗਿਆ। ਸੋ ਤੁਸੀਂ ਵੀ ਇਹਨੂੰ ਆਰਾਮ ਨਾਲ ਫੋਲਡ ਕਰੋ ਤੇ ਆਰਾਮ ਨਾਲ ਕੱਟੋ। ਤੇ ਹੁਣ ਆਪਾਂ ਇਹਨੂੰ ਪਲੇਟ ਵਿੱਚ ਕਰਨੇ ਆ ਸਰਵ। ਸੋ ਦੇਖੋ, ਹੁਣ ਆਪਾਂ ਇਹਨੂੰ ਕਰ ਲਿਆ ਸਰਵ ਪਲੇਟ ਵਿੱਚ ਐਂਡ ਬਿਲਕੁਲ ਦੇਖੋ ਨੀਟ ਐਂਡ ਕਲੀਨ ਹੈ, ਕਿਤੋਂ ਵੀ ਕੋਈ ਚੀਜ਼ ਬਾਹਰ ਨਹੀਂ ਨਿਕਲੀ ਹੋਈ ਹੈਗੀ। ਸੋ ਹੁਣ ਜਿਹੜੀਆਂ ਆਪਣੀਆਂ ਪੀਨਟਸ ਪੀਨਟ ਸੀਗੀਆਂ, ਮੂੰਗਫਲੀਆਂ, ਇਹਨਾਂ ਨੂੰ ਆਪਾਂ ਇਹਨਾਂ ਦੇ ਉੱਪਰ ਪਾ ਦੇਵਾਂਗੇ। ਤੁਸੀਂ ਇਹਨਾਂ ਨੂੰ ਨਾ ਕਰਸ਼ ਕਰਕੇ ਵੀ ਪਾ ਸਕਦੇ ਹੋ ਜਿਵੇਂ। ਸੋ ਦੇਖੋ, ਕਿੰਨੀ ਵਧੀਆ ਬਣ ਕੇ ਰੈਡੀ ਹੋਈ ਹੈ, ਕਿੰਨਾ ਕਲਰਫੁਲ ਹੈ। ਜ਼ਰੂਰੀ ਨਹੀਂ ਹੈਗਾ ਕਿ ਆਪਾਂ ਮਤਲਬ ਉਹੀ ਬੋਰਿੰਗ ਸੈਲਡ ਹੀ ਖਾਣੇ ਨੇ, ਤੁਸੀਂ ਕੁਝ ਇਨੋਵੇਸ਼ਨ ਕਰ ਸਕਦੇ ਹੋ ਆਪਣੇ ਫੂਡ ਦੇ ਨਾਲ। ਸੋ ਤੁਸੀਂ ਜ਼ਰੂਰ ਟਰਾਈ ਕਰੋ, ਇਹ ਰੈਸਪੀ ਬਹੁਤ ਹੈਲਦੀ ਹੈ ਤੇ ਬੜੀਆਂ ਲੈਸ ਕੈਲੋਰੀਜ਼ ਨੇ, ਕੋਈ ਜ਼ਿਆਦਾ ਕੈਲੋਰੀਜ਼ ਨਹੀਂ ਹੈਗੀਆਂ। ਸੋ ਮੇਰੀ ਤਾਂ ਮੇਰਾ ਤਾਂ ਡਿਨਰ ਬਣ ਕੇ ਰੈਡੀ ਹੋ ਗਿਆ। ਸੋ ਤੁਸੀਂ ਵੀ ਆਪਣਾ ਡਿਨਰ ਬਣਾਓ ਤੇ ਜ਼ਰੂਰ ਇੰਜੋਏ ਕਰੋ।